ਆਪਾਂ ਕਹਿ ਲਈਏ ਕਿ ਵੀ ਜਿਵੇਂ ਸ਼ੀਟਾਂ ਬਰਸਾਤ ਦੇ ਵਿੱਚ ਸਿੰਮਣ ਲੱਗ ਜਾਂਦੀਆਂ ਵਾ, ਆਹ ਜਿਹੜੀਆਂ ਸ਼ੀਟਾਂ ਵਾ ਨਾ, ਵੇਖੋ ਇਹ ਕੀ ਹੁੰਦਾ ਵਾ ਕਿ ਜਾਂ ਤਾਂ ਇਹਨਾਂ ਦੇ ਜੋੜ ਸਿੰਮਣ ਲੱਗ ਜਾਂਦੇ ਆ, ਇੱਥੋਂ ਜੋ ਸੀਟਾਂ ਦੇ ਜਿਹੜੇ ਜੋੜ ਵਾ ਨਾ, ਇੱਧਰ ਦੀ ਪਾਣੀ ਆਉਣ ਲੱਗ ਜਾਂਦਾ ਵਾ, ਤੇ ਕਈ ਵਾਰ ਸ਼ੀਟਾਂ ਹੀ ਸਿੰਮਣ ਲੱਗ ਜਾਂਦੀਆਂ ਵਾ। ਕੀ ਕਾਰਨ ਵਾ ਇਹਨਾਂ ਦਾ, ਇਹ ਤੁਹਾਨੂੰ ਮੈਂ ਹੁਣ ਦੱਸਦਾ ਵਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਤੁਹਾਡੇ ਵਾਸਤੇ ਇੱਕ ਵੀਡੀਓ ਲੈ ਕੇ ਆਏ ਆ। ਜਿਵੇਂ ਆਪਾਂ ਕਹਿ ਲਈਏ ਕਿ ਘਰਾਂ ਦੇ ਵਿੱਚ ਆਪਾਂ ਸ਼ੈੱਡ ਬਣਾਉਣੇ ਆ, ਮਾਲ ਡੰਗਰ ਵਾਸਤੇ ਵੀ ਬਣਾਉਣੇ ਆ ਜਾਂ ਤੂੜੀ ਵਾਸਤੇ ਜਾਂ ਕੋਈ ਸੰਦ ਡੱਕਣ ਵਾਸਤੇ ਸ਼ੈੱਡ ਬਣਾਉਣੇ ਆ। ਤੇ ਹੁੰਦਾ ਕੀ ਆ ਕਿ ਆਪਾਂ ਸ਼ੈੱਡ ਬਣਾ ਲੈਂਦੇ ਆ, ਕੁਝ ਗੱਲਾਂ ਇਹੋ ਜਿਹੀਆਂ ਹੋ ਜਾਂਦੀਆਂ ਵਾ ਜਿਨ੍ਹਾਂ ਦਾ ਕਰਕੇ ਆਪਣਾ ਜਿਹੜਾ ਸ਼ੈੱਡ ਵਾ ਉਹ ਬਣਿਆ ਬਣਾਇਆ ਸਾਰੇ ਦਾ ਸਾਰਾ ਆਪਾਂ ਨੂੰ ਕਈ ਵਾਰ ਉਸ ਚੀਜ਼ ਦਾ ਪਛਤਾਵਾ ਹੁੰਦਾ ਵਾ ਬਾਅਦ 'ਚ ਵੀ ਆਪਾਂ ਬਣਾ ਤੇ ਲਿਆ ਵਾ ਤੇ ਪਰ ਆਹ ਚੀਜ਼ਾਂ ਆਪਾਂ ਉਹਦੇ ਵਿੱਚ ਧਿਆਨ ਨਹੀਂ ਰੱਖੀਆਂ। ਅੱਜ ਤੁਹਾਨੂੰ ਦੱਸਦੇ ਆ ਕਿ ਸ਼ੈੱਡ ਬਣਾਉਣ ਤੋਂ ਪਹਿਲਾਂ ਆਪਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਆ। ਸਭ ਤੋਂ ਪਹਿਲਾਂ ਤੇ ਆਪਾਂ ਕਹਿ ਲਈਏ ਕਿ ਵੀ ਜਿਵੇਂ ਸ਼ੀਟਾਂ ਬਰਸਾਤ ਦੇ ਵਿੱਚ ਸਿੰਮਣ ਲੱਗ ਜਾਂਦੀਆਂ ਵਾ, ਆਹ ਜਿਹੜੀਆਂ ਸ਼ੀਟਾਂ ਵਾ ਨਾ, ਵੇਖੋ ਇਹ ਕੀ ਹੁੰਦਾ ਵਾ ਕਿ ਜਾਂ ਤਾਂ ਇਹਨਾਂ ਦੇ ਜੋੜ ਸਿੰਮਣ ਲੱਗ ਜਾਂਦੇ ਆ, ਇੱਥੋਂ ਜੋ ਸੀਟਾਂ ਦੇ ਜਿਹੜੇ ਜੋੜ ਵਾ ਨਾ, ਇੱਧਰ ਦੀ ਪਾਣੀ ਆਉਣ ਲੱਗ ਜਾਂਦਾ ਵਾ, ਤੇ ਕਈ ਵਾਰ ਸ਼ੀਟਾਂ ਹੀ ਸਿੰਮਣ ਲੱਗ ਜਾਂਦੀਆਂ ਵਾ। ਕੀ ਕਾਰਨ ਵਾ ਇਹਨਾਂ ਦਾ, ਇਹ ਤੁਹਾਨੂੰ ਮੈਂ ਹੁਣ ਦੱਸਦਾ ਵਾਂ। ਜ਼ਿਆਦਾਤਰ ਕਾਰਨ ਸ਼ੀਟ ਸਿੰਮਣ ਦਾ ਜਿਹੜਾ ਕਾਰਨ ਵਾ ਉਹ ਇਹ ਹੁੰਦਾ ਵਾ ਕਿ ਵੀ ਆਪਾਂ ਸ਼ੀਟ ਜਦੋਂ ਪੁੱਠੀ ਪਾ ਦਿੰਦੇ ਆ ਨਾ, ਉਹ ਬਹੁਤ ਵੱਡਾ ਕਾਰਨ ਵਾ ਸ਼ੀਟ ਸਿੰਮਣ ਦਾ। ਤੇ ਸ਼ੀਟ ਜਿਹੜਾ ਵੀ ਪਾਣੀ ਆ ਉਹ ਥੱਲੇ ਤੁਮਕਿਆਂ ਨਾਲ ਆਉਂਦਾ ਰਹਿੰਦਾ ਸ਼ੀਟ ਦੇ। ਤੇ ਸ਼ੀਟ ਦਾ ਜਿਹੜਾ ਵਾ ਉਹ ਜਦੋਂ ਆਪਾਂ ਪਾਉਣੀ ਆ, ਉਹਦਾ ਪਾਸਾ ਧਿਆਨ ਰੱਖਣਾ ਵਾ ਕਿ ਵੀ ਆਪਾਂ ਕਿਹੜਾ ਪਾਸਾ ਉਹਦਾ ਉੱਪਰ ਕਰਨਾ ਤੇ ਕਿਹੜਾ ਥੱਲੇ ਕਰਨਾ, ਠੀਕ ਹੈ ਜੀ। ਹੁਣ ਆਹ ਵੇਖੋ, ਜਿਵੇਂ ਆਹ ਜਿਹੜਾ ਪਾਸਾ ਵਾ ਸ਼ੀਟ ਦਾ, ਇਹ ਬਿਲਕੁਲ ਸਾਫ਼ ਵਾ। ਇਹ ਪਾਸਾ ਜਿਹੜਾ ਵਾ ਜਾਂ ਇਹਦੇ ਉੱਪਰ ਲਿਖਿਆ ਹੁੰਦਾ ਵਾ, ਸ਼ੀਟ ਦੇ ਉੱਪਰ ਕੰਪਨੀ ਲਿਖੀ ਹੁੰਦੀ ਆ, ਉਹ ਪਾਸਾ ਹਮੇਸ਼ਾ ਆਪਾਂ ਉੱਪਰ ਕਰਨਾ ਵਾ। ਜ਼ਿਆਦਾਤਰ ਵੈਸੇ ਧਿਆਨ ਲਿਖੇ ਦਾ ਨਹੀਂ ਕਰਨਾ, ਆਪਾਂ ਜ਼ਿਆਦਾਤਰ ਇਸ ਚੀਜ਼ ਨੂੰ ਵੇਖਣਾ ਕਿ ਜਿਹੜਾ ਬਿਲਕੁਲ ਸਾਫ਼ ਪਾਸਾ ਵਾ ਨਾ, ਉਹ ਉੱਪਰ ਕਰਨਾ ਵਾ। ਤੇ ਜਿਹੜਾ ਦੂਜਾ ਖੁਰਦਰਾ ਪਾਸਾ ਨਾ ਥੋੜ੍ਹਾ ਜਿਹਾ ਵੇਖੋ, ਆਵੇ ਸ਼ੀਟ ਇੱਕ ਪਈ ਆ ਸਾਡੇ ਕੋਲ, ਇੱਕ ਵਿਖਾਉਂਦੇ ਤੁਹਾਨੂੰ, ਇੱਧਰ ਵੇਖੋ, ਆਹ ਜਿਹੜਾ ਪਾਸਾ ਵਾ ਨਾ ਸ਼ੀਟ ਦਾ, ਇਹ ਥੱਲੇ ਕਰਨਾ ਵਾ, ਆਹ ਪਾਸਾ ਸਾਫ਼ ਵਾ, ਇਹ ਉੱਪਰ ਕਰਨਾ ਵਾ, ਠੀਕ ਹੈ ਜੀ। ਤੇ ਦੂਜੀ ਗੱਲ ਆ ਗਈ ਕਿ ਵੀ ਆਪਾਂ ਜੋੜ ਸਿੰਮਣ ਦੀ ਗੱਲ ਕਰਦੇ ਹਾਂ। ਜੋੜ ਕਿਉਂ ਸਿੰਮਦੇ ਆ? ਜੋੜ ਇਸ ਕਰਕੇ ਸਿੰਮਦੇ ਆ ਕਿ ਜਿਹੜੀ ਇਹਦੀ ਢਾਲ ਵਾ ਨਾ, ਉਹ ਘੱਟ ਦਿੱਤੀ ਹੁੰਦੀ ਆ, ਤਾਂ ਕਰਕੇ ਜੋੜ ਸਿੰਮਦੇ ਆ, ਠੀਕ ਹੈ ਜੀ। ਉਹਦਾ ਕਰਕੇ ਜੋੜ ਸਿੰਮਦੇ ਆ। ਤੇ ਢਾਲ ਕਿੰਨੀ ਚਾਹੀਦੀ ਆ ਆਪਾਂ ਨੂੰ ਸ਼ੈੱਡ ਦੇ ਵਿੱਚ, ਆਪਾਂ ਇਹ ਤੁਹਾਨੂੰ ਹੁਣ ਦੱਸਦੇ ਆ। ਜਿਹੜਾ ਵੀ ਸ਼ੈੱਡ ਵੀਹ ਬਾਈ ਫੁੱਟ ਤੋਂ ਪਲੱਸ ਵਾ, ਜਿਵੇਂ ਮੰਨ ਲਓ ਕਿ ਆਪਾਂ ਕਹਿ ਲਈਏ ਕਿ ਆਪਾਂ ਬਾਰਾਂ ਫੁੱਟ ਦੀ ਸ਼ੀਟ, ਦੋ ਸ਼ੀਟਾਂ ਪਾਉਣੀਆਂ ਬਾਰਾਂ ਫੁੱਟ ਦੀਆਂ, ਆਪਾਂ ਉਹਨੂੰ ਡੇਢ ਫੁੱਟ ਤੋਂ ਪਲੱਸ ਢਾਲ ਦੇਣੀ ਹੈ, ਯਾਨੀ ਕਿ ਵੀਹ ਤੋਂ ਬਾਈ ਇੰਚ ਢਾਲ ਦੋ, ਜਿਹੜਾ ਵੀਹ ਫੁੱਟ ਤੋਂ ਉੱਤੇ ਸ਼ੈੱਡ ਆ ਜਾਂਦਾ ਵਾ। ਤੇ ਜੇ ਕੋਈ ਆ ਜਾਂਦਾ ਵਾ ਤਿੰਨ ਸ਼ੀਟਾਂ ਵਾਲਾ ਜੋੜ, ਜਿਵੇਂ ਮੰਨ ਲਓ ਦੋ ਜੋੜ ਆ ਜਾਂਦੇ ਜਿਹਦੇ ਵਿੱਚ, ਜਿਵੇਂ ਇੱਕ ਤੇ ਦੋ, ਆਪਾਂ ਇਹ ਪਾਈਆਂ ਦਸ ਫੁੱਟ ਦੀਆਂ ਸ਼ੀਟਾਂ, ਠੀਕ ਹੈ ਜੀ। ਇਹ ਜਿਹੜੀਆਂ ਸ਼ੀਟਾਂ ਵਾ, ਇਹਨਾਂ ਦੇ ਵਿੱਚ ਦੋ ਜੋੜ ਆਏ ਆ, ਇੱਕ ਇੱਥੇ ਆ ਗਿਆ, ਇੱਕ ਉੱਥੇ ਆ ਗਿਆ। ਇਹਨੇ ਵਾਇਆ ਕਵਰ ਕੀਤਾ ਆਪਣਾ ਸਾਢੇ ਪੱਚੀ ਫੁੱਟ ਦਾ, ਠੀਕ ਹੈ ਜੀ। ਇਹਦਾ ਚੜ੍ਹਾਅ ਵੀ ਜਿਹੜਾ ਵਾ ਉਹ ਆਪਣੀ ਸ਼ੀਟ ਤੋਂ ਲੈ ਕੇ ਤੇ ਘੱਟ ਤੋਂ ਘੱਟ ਅੱਗੇ ਤੱਕ ਦਸ ਤੋਂ ਬਾਰਾਂ ਇੰਚ ਚੜ੍ਹਾਅ ਚਾਹੀਦਾ ਵਾ, ਫਿਰ ਇਹ ਜਿਹੜਾ ਵਾ ਜੋੜ ਥਾਣੀ ਪਾਣੀ ਨਹੀਂ ਸਿੰਮੂਗਾ। ਤੇ ਦੂਜੀ ਗੱਲ ਇਹ ਆ ਕਿ ਵੀ ਜੇ ਆਪਾਂ ਇਹਦਾ ਚੜ੍ਹਾਅ ਘੱਟ ਰੱਖ ਦਿੰਨੇ ਆ, ਆਪਾਂ ਕਈ ਵਾਰ ਸੋਚਦੇ ਆ ਕਿ ਬਸ ਤਿੰਨ ਕੁ ਇੰਚੀ ਕੁੰਡੀ ਪੈ ਜੇ ਆਪਣੀ ਤੇ ਆਪਾਂ ਇਹਨੂੰ ਉਨੀ ਕੁ ਚੜ੍ਹਾ ਦੇਣਾ ਵਾ, ਫਿਰ ਕੀ ਹੋਊਗਾ, ਉੱਥੋਂ ਪਾਣੀ ਆਊਗਾ। ਇਹਦਾ ਚੜ੍ਹਾਅ ਜਿਹੜਾ ਵਾ ਉਹ ਨਾ ਘੱਟੋ ਘੱਟ ਆਪਾਂ ਨੂੰ ਦਸ ਇੰਚ ਤੋਂ ਲੈ ਕੇ ਬਾਰਾਂ ਇੰਚ ਤੱਕ ਚੜ੍ਹਾਅ ਦੇਣਾ ਜ਼ਰੂਰੀ ਹੈ, ਸ਼ੀਟ ਤੋਂ ਲੈ ਕੇ ਉੱਥੋਂ ਤੱਕ, ਠੀਕ ਹੈ ਜੀ। ਇਸ ਸ਼ੀਟ ਦੇ ਜੋੜ ਤੋਂ ਅੱਗੇ ਤੱਕ ਚੜ੍ਹਾਅ ਜਿਹੜਾ ਦੇਣਾ ਵਾ ਉਹ ਆਪਾਂ ਦੇਣਾ ਵਾ ਇਹਦਾ ਬਾਰਾਂ ਇੰਚ ਤੱਕ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਹੋਰ ਬੜੀ ਵੱਡੀ ਗੱਲ ਵਾ ਕਿ ਕਈ ਵਾਰ ਆਪਾਂ ਕੀ ਕਰਦੇ ਆ, ਜਿਹੜੀ ਸ਼ੀਟ ਆਪਾਂ ਦਸ ਫੁੱਟ ਦੀ ਪਾਉਣੀ ਆ, ਜਾਂ ਕਈ ਲੋਕ ਆਂਦੇ ਆ ਵੀ ਅੱਠ ਫੁੱਟ ਦੀ ਪਾ ਲਓ, ਜਿਵੇਂ ਮੰਨ ਲਓ ਆਪਾਂ ਅੱਠੂ ਤੇ ਚੌਵੀ ਫੁੱਟ ਥਾਂ ਕਵਰ ਕਰਨਾ। ਵੇਖੋ ਜੀ, ਆਪਣੇ ਕੋਲੇ ਥਾਂ ਜੇ ਅੱਗੇ ਖੁੱਲ੍ਹਾ ਹੈਗਾ ਵਾ ਤੇ ਆਪਾਂ ਉਹਦਾ ਇੱਕ ਫਾਇਦਾ ਹੋਰ ਚੁੱਕ ਸਕਦੇ ਹਾਂ। ਬਾਰਾਂ ਫੁੱਟ ਦੀ ਸ਼ੀਟ ਤੇ ਵੀ ਓਨਾ ਹੀ ਲੋਹਾ ਪਊਗਾ, ਅੱਠ ਫੁੱਟ ਦੀ ਸ਼ੀਟ ਤੇ ਵੀ ਓਨਾ ਹੀ ਲੋਹਾ ਪਊਗਾ ਤੇ ਦਸ ਫੁੱਟ ਦੀ ਸ਼ੀਟ ਤੇ ਵੀ ਓਨਾ ਹੀ ਲੋਹਾ ਪਊਗਾ। ਜਿਹੜੀ ਦਸ ਫੁੱਟ ਦੀ ਸ਼ੀਟ ਵਾ ਉਹਨੇ ਥਾਂ ਆਪਣਾ ਕਵਰ ਕਰਨਾ ਸਾਢੇ ਪੱਚੀ ਫੁੱਟ ਤੱਕ, ਜੇ ਆਪਾਂ ਸਹੀ ਚੜ੍ਹਾ ਦਈਏ ਤੇ, ਠੀਕ ਹੈ ਜੀ। ਜੇ ਮੰਨ ਲਓ ਆਪਾਂ ਕੰਧ ਤੋਂ, ਜਿਵੇਂ ਆ ਕੰਧ ਤੋਂ ਵੀ ਥੋੜ੍ਹਾ ਬਾਹਰ ਕੱਢਿਆ ਵਾ, ਜੇ ਆਪਾਂ ਕੰਧ ਵਿੱਚ ਆਪਾਂ ਪਾ ਲੈਂਦੇ, ਜਿਵੇਂ ਆਹ ਤੁਸੀਂ ਸ਼ੈੱਡ ਬਣਿਆ ਵੇਖਿਆ ਵਾ, ਜੇ ਉਹ ਨਾ ਹੋਵੇ ਤੇ ਪਲੱਸ ਸ਼ੀਟ ਇੱਕ ਫੁੱਟ ਹੋਰ ਥਾਂ ਬਾਹਰ ਜਿਹੜਾ ਵਾ ਉਹ ਵੀ ਕਵਰ ਕਰੂਗੀ, ਯਾਨੀ ਕਿ ਸਾਢੇ ਛੱਬੀ ਫੁੱਟ ਤੱਕ ਕਵਰ ਕਰਦੀ ਹੈ ਥਾਂ ਇਹ, ਠੀਕ ਹੈ ਜੀ। ਦੂਜੀ ਗੱਲ ਇਹ ਆਈ ਕਿ ਜੇ ਬਾਰਾਂ ਫੁੱਟ ਦੀਆਂ ਸ਼ੀਟਾਂ ਪਾ ਲੈਂਦੇ, ਲੋਹਾ ਆਪਣਾ ਤਾਂ ਵੀ ਇੰਨਾ ਹੀ ਪੈਣਾ ਸੀਗਾ, ਕਿਉਂਕਿ ਜਿੰਨਾ ਵੀ ਸਟਰਕਚਰ ਬਣਿਆ ਵਾ ਇਹਦਾ ਸਾਰਾ ਆਹ ਵਾਲਾ, ਇਹਦੇ 'ਚ ਕੁਛ ਨਹੀਂ ਸੀ ਬਦਲਾਅ ਆਉਣਾ, ਸਿਰਫ ਆਹ ਵਾਲੇ ਜਿਹੜੇ ਆ ਚੈਨਲ ਇਹੀ ਲੰਬੇ ਹੋਣੇ ਸੀਗੇ, ਬਾਕੀ ਸਾਰਾ ਕੁਛ ਇਹੀ ਰਹਿਣਾ ਸੀਗਾ। ਬਾਰਾਂ ਫੁੱਟੀ ਸ਼ੀਟ ਤੇ ਇਹਦਾ ਬਾਰਾਂ ਤਿਆਂ ਨੂੰ ਛੱਤੀ, ਯਾਨੀ ਕਿ ਆਪਾਂ ਇਹਦੇ ਵਿੱਚੋਂ ਤਿੰਨ ਫੁੱਟ ਘਟਾ ਲਈਏ, ਬੱਤੀ ਤੇਤੀ ਫੁੱਟ ਥਾਂ ਮਤਲਬ ਆਪਾਂ ਜਿਹੜਾ ਵਾ ਉਹ ਕਵਰ ਕਰ ਸਕਦੇ ਸੀਗੇ, ਠੀਕ ਹੈ ਜੀ। ਚਲੋ ਇਹਨਾਂ ਨੇ ਇੱਥੇ ਇੱਕ ਗੇਟ ਲਾਉਣ ਦੀ ਇਹਨਾਂ ਦੀ ਪਲੈਨਿੰਗ ਸੀਗੀ, ਤਾਂ ਕਰਕੇ ਆਪਾਂ ਇਹਨੂੰ ਇੰਨਾ ਰੱਖਿਆ ਵਾ ਸਾਢੇ ਪੱਚੀ ਫੁੱਟ, ਤੇ ਆਪਣਾ ਜਿਹੜਾ ਵਾ ਛ ਬਾਰਾਂ ਤਿਆਂ ਨੂੰ ਛੱਤੀ, ਯਾਨੀ ਕਿ ਆਪਣਾ ਇਕੱਤੀ ਬੱਤੀ ਫੁੱਟ ਥਾਂ ਜਿਹੜਾ ਵਾ ਉਹ ਕਵਰ ਹੋ ਸਕਦਾ ਸੀ ਉਸ ਤਰ੍ਹਾਂ, ਠੀਕ ਹੈ ਜੀ, ਇਹਨੇ ਲੋਹੇ 'ਚ। ਤੇ ਇਹ ਬੜੀ ਵੱਡੀ ਗੱਲ ਹੁੰਦੀ ਆ, ਕਈ ਵਾਰ ਅਸੀਂ ਕੀ ਕਰਦੇ ਆ, ਅੱਠ ਫੁੱਟੀਆਂ ਸ਼ੀਟਾਂ ਪਾ ਲੈਂਦੇ, ਸ਼ਾਇਦ ਲੋਹਾ ਘੱਟ ਪਊਗਾ।
ਅੱਠ ਫੁੱਟੀਆਂ ਸ਼ੀਟਾਂ ਜਿਹੜੀਆਂ ਵਾ ਲੋਕ ਪਾ ਤਾਂ ਲੈਂਦੇ ਆ, ਪਰ ਕੀ ਕਰਦੇ ਆ, ਲੋਹਾ ਘੱਟ ਪਾਉਂਦੇ ਆ। ਵੇਖੋ ਕਿਵੇਂ ਇਹਦੇ ਵਿੱਚ ਇੱਕ ਚਪਟੀ ਨਹੀਂ ਪਾਉਂਦੇ, ਠੀਕ ਹੈ ਜੀ, ਅੱਧ ਦੇ ਵਿੱਚ ਇੱਕ ਚਪਟੀ ਨਹੀਂ ਪਾਉਂਦੇ। ਨਹੀਂ ਜੀ, ਆਪਾਂ ਚਪਟੀ ਨਹੀਂ ਪਾਉਣੀ। ਕੀ ਹੋਊਗਾ ਆਉਣ ਵਾਲੇ ਟਾਈਮ ਦੇ ਵਿੱਚ? ਪਹਿਲੀ ਤਾਂ ਗੱਲ, ਆਪਾਂ ਉਹਦੇ ਉੱਤੇ ਨਹੀਂ ਚੜ੍ਹ ਸਕਦੇ ਸ਼ੈੱਡ ਦੇ। ਦੂਜੀ ਗੱਲ, ਜੇ ਆਪਾਂ ਸ਼ੈੱਡ ਦੇ ਉੱਤੇ ਨਹੀਂ ਚੜ੍ਹ ਸਕਦੇ ਤੇ ਸਮੇਂ-ਸਮੇਂ ਨਾਲ ਜਿਵੇਂ ਬਾਰਿਸ਼ ਹੁੰਦੀ ਆ ਤੇ ਧੁੱਪਾਂ ਲੱਗਦੀਆਂ ਵਾ ਨਾ, ਸ਼ੀਟਾਂ ਸੈਂਟਰ ਦੇ ਵਿੱਚੋਂ ਲਿਫਦੀਆਂ ਜਾਂਦੀਆਂ ਵਾ, ਠੀਕ ਹੈ ਜੀ। ਫਿਰ ਆਪਣੇ ਆਪ ਹੌਲੀ ਹੌਲੀ ਟੁੱਟਣ ਲੱਗ ਜਾਣਗੀਆਂ ਸ਼ੀਟਾਂ। ਜਦੋਂ ਇਹ ਸ਼ੀਟਾਂ ਲਿਫ ਗਈਆਂ ਤੇ ਇਹਨਾਂ ਦੇ ਵਿੱਚੋਂ ਪਾਣੀ ਵੀ ਸਿੰਮਣਾ ਸ਼ੁਰੂ ਹੋ ਜਾਊਗਾ ਜਾਂ ਟੁੱਟ ਵੀ ਜਾਣਗੀਆਂ। ਤੇ ਜਦੋਂ ਆਪਾਂ ਸਪੋਰਟ ਦੇਵਾਂਗੇ ਨਾ ਇਹਨਾਂ ਨੂੰ ਇਹਦੇ ਵਿੱਚ, ਵੇਖੋ, ਤੇ ਇਹ ਕਦੀ ਵੀ ਟੁੱਟਣਗੀਆਂ ਨਹੀਂ। ਜਦੋਂ ਵੀ ਮਤਲਬ ਇੱਕ ਹੋਰ ਚੀਜ਼, ਸ਼ੀਟਾਂ ਦੇ ਵਿੱਚ ਜ਼ਿਆਦਾ ਛੇਕ ਮਾਰਨ ਦੀ ਲੋੜ ਨਹੀਂ ਹੁੰਦੀ। ਕਈ ਲੋਕ ਕੀ ਕਰਦੇ ਆ, ਤਿੰਨ ਤਿੰਨ ਕੁੰਡੀਆਂ, ਚਾਰ ਚਾਰ ਕੁੰਡੀਆਂ ਪਾ ਦੋ। ਨਹੀਂ, ਐਵੇਂ ਦੀ ਕੋਈ ਗੱਲ ਨਹੀਂ ਗੀ। ਖਾਸ ਇੱਕ ਹੀ ਜੋੜ ਤੇ, ਜਿੱਥੋਂ ਜੋੜ ਸ਼ੀਟ ਦਾ ਸ਼ੁਰੂ ਹੁੰਦਾ ਵਾ, ਉੱਥੇ ਛੇਕ ਮਾਰੋ ਤੇ ਕੁੰਡੀ ਪਾਓ। ਪਰ ਹੁਣ ਜ਼ਿਆਦਾ ਲੋਕਾਂ ਦੇ ਮਨ 'ਚ ਸਵਾਲ ਇਹ ਵੀ ਹੋਊਗਾ ਵੀ ਯਾਰ ਇੱਕ ਕੁੰਡੀ ਹੈ ਤੇ ਤਿੰਨ ਤਿੰਨ ਕੁੰਡੀਆਂ ਪਾਇਆ ਵੀ ਉੱਡ ਜਾਂਦੀਆਂ ਵਾ, ਤੇ ਇਹਨਾਂ ਨੂੰ ਆਪਾਂ ਰੋਕਾਂਗੇ ਕਿਵੇਂ ਉੱਡਣ ਤੋਂ? ਇਹਦੇ ਬਾਰੇ ਤੁਹਾਨੂੰ ਦੱਸਦਾ ਵਾਂ। ਵੇਖੋ, ਆਹ ਜਿਹੜੀ ਪੱਤਰੀ ਆ ਨਾ, ਇੱਕ ਇੱਕ ਇੰਚੀ ਦੀ ਪੱਤਰੀ ਆਹ ਵਾਲੀ, ਆਹ ਜਿਹੜੀ ਪੱਤਰੀ ਆ ਨਾ ਇੱਕ ਇੰਚੀ ਦੀ, ਇਹਦੇ ਤੇ ਬਹੁਤਾ ਖਰਚਾ ਜ਼ਿਆਦਾ ਨਹੀਂ ਆਉਂਦਾ ਜੇ ਆਪਾਂ ਇੰਨਾ ਸ਼ੈੱਡ ਤੇ ਖਰਚਾ ਕਰਨਾ ਇੰਨੇ ਵੱਡੇ ਤੇ। ਤੇ ਇਹ ਪੱਤਰੀ ਇੱਕ ਜਿਵੇਂ ਵੇਖੋ, ਇੱਕ ਆ ਮੇਨ ਮੇਨ ਤੇ ਹੋ ਗਈ, ਠੀਕ ਹੈ ਜੀ। ਦੂਜੀ ਚਪਟੀ ਛੱਡ ਕੇ ਤੀਜੀ ਚਪਟੀ ਤੇ ਹੋ ਗਈ, ਚੌਥੀ ਛੱਡ ਕੇ ਪੰਜਵੀਂ ਤੇ ਹੋ ਗਈ, ਛੇਵੀਂ ਛੱਡ ਕੇ ਸੱਤਵੀਂ ਤੇ ਹੋ ਗਈ, ਠੀਕ ਹੈ ਜੀ। ਯਾਨੀ ਕਿ ਇੱਥੇ ਦੋ ਸੌ ਫੁੱਟ ਪੱਤਰੀ ਲੱਗਣੀ ਆ ਤੇ ਦੋ ਸੌ ਫੁੱਟ ਪੱਤਰੀ ਆਪਾਂ ਉੱਤੋਂ ਦੀ ਇਹਦੇ ਕੁੰਡੀਆਂ ਪਾ ਕੇ ਤੇ ਉੱਪਰ ਦੀ ਛੇਕ ਮਾਰ ਕੇ ਫਿਰ ਵਿੱਚ, ਯਾਨੀ ਕਿ ਇਹਨੂੰ ਕਹਿ ਲਈਏ ਕਿ ਆਪਾਂ ਸ਼ੈੱਡ ਨੂੰ ਪੇਟੀ ਪਾਉਣੀ ਪੂਰੇ ਨੂੰ, ਠੀਕ ਹੈ ਜੀ। ਕਦੀ ਵੀ ਸ਼ੈੱਡ ਉੱਡੂਗਾ ਨਹੀਂ, ਜੋ ਮਰਜ਼ੀ ਹੋ ਜਾਏ, ਜਿੰਨਾ ਮਰਜ਼ੀ ਹਨੇਰਾ ਆ ਜਾਏ, ਸ਼ੈੱਡ ਨਹੀਂ ਉੱਡੂਗਾ। ਦੂਜੀ ਗੱਲ, ਤੁਸੀਂ ਆ ਖਿੱਚਾਂ ਲੱਗੀਆਂ ਵੇਖੋ, ਇਹ ਖਿੱਚਾਂ ਲੱਗੀਆਂ ਹੋਈਆਂ ਵਾ ਤੇ ਇਹ ਖਿੱਚਾਂ ਵੀ ਵਧੀਆ ਤਰੀਕੇ ਨਾਲ ਲੱਗੀਆਂ ਹੋਣੀਆਂ ਚਾਹੀਦੀਆਂ ਵਾ। ਅਸੀਂ ਕਰਦੇ ਆ ਕੀ ਬਸ ਠੀਕ ਹੈ ਜੀ, ਤੇ ਉਹ ਜਦੋਂ ਹਨੇਰ ਆਉਂਦਾ ਵਾ, ਉਹ ਸਰੀਏ ਸੁਰੀਏ ਲੱਭਦੇ ਨਹੀਂ ਕਿ ਕਿੱਧਰ ਜਾਂਦੇ ਆ। ਇਹਦੇ ਵਿੱਚ ਦੀ ਆਰ ਪਾਰ ਛੇਕ ਮਾਰ ਕੇ ਅੱਗੇ ਕਾਵਲਾ ਪਾਇਆ ਹੋਇਆ ਵਾ। ਵੇਖੋ, ਜਦੋਂ ਅਸੀਂ ਮਿਸਤਰੀ ਨੂੰ ਪੈਸੇ ਦੇਣੇ ਆ ਕੰਮ ਕਰਨ ਦੇ, ਤੇ ਅਸੀਂ ਉਸ ਤੋਂ ਆਪਣਾ ਕੰਮ ਸੋਹਣੇ ਤਰੀਕੇ ਨਾਲ ਕਰਵਾਈਏ, ਠੀਕ ਹੈ ਜੀ। ਜੇ ਅਸੀਂ ਆਪਾਂ ਆਪ ਇਹੋ ਜਿਹੀਆਂ ਛੋਟੀਆਂ-ਛੋਟੀਆਂ ਗਲਤੀਆਂ ਕਰਾਂਗੇ ਤੇ ਸਾਡਾ ਹੀ ਨੁਕਸਾਨ ਹੋਣਾ ਉਹਦੇ ਵਿੱਚ। ਮੰਨ ਲਓ ਆਪਾਂ ਕੱਲ੍ਹ ਨੂੰ ਟਰੈਕਟਰ ਡੱਕਦੇ ਹਾਂ, ਕੋਈ ਵੀ ਚੀਜ਼ ਡੱਕਦੇ ਹਾਂ, ਜੇ ਸਾਨੂੰ ਉਸ ਚੀਜ਼ ਤੇ ਸੰਤੁਸ਼ਟੀ ਨਹੀਂ ਹੋਣੀ, ਕਿਉਂਕਿ ਜੇ ਮੰਨ ਲਓ ਸਾਡਾ ਟਰੈਕਟਰ ਖੜਾ ਤੇ ਸਾਨੂੰ ਇਹੀ ਡਰ ਖਾਈ ਜਾਣਾ, ਜਦੋਂ ਹਨੇਰਾ ਆ ਗਿਆ ਭੱਜ ਕੇ ਜੀ ਟਰੈਕਟਰ ਬਾਹਰ ਕੱਢ ਲਓ, ਪਤਾ ਨਹੀਂ ਸ਼ੈੱਡ ਹੀ ਨਾ ਉੱਡ ਜੇ। ਵੇਖੋ, ਇਹ ਜਿਹੜਾ ਸ਼ੈੱਡ ਪਾਇਆ ਵਾ, ਇਹ ਇਹਦਾ ਵਾਇਆ ਹੈਗਾ ਵਾ ਪੰਜਾਹ ਫੁੱਟਿਆਂ ਨੂੰ ਵਾਇਆ ਵਾ, ਠੀਕ ਹੈ ਜੀ। ਪੰਜਾਹ ਫੁੱਟ ਤੇ ਸਾਢੇ ਪੱਚੀ ਫੁੱਟ ਜਿਹੜਾ ਵਾ ਐ ਨੂੰ ਸਤਾਈ ਫੁੱਟ ਵਾ ਜੀ ਇਹ ਬਣਦਾ ਸਾਰਾ, ਠੀਕ ਹੈ ਜੀ। ਸਾਢੇ ਛੱਬੀ ਫੁੱਟ ਬਣਦਾ ਵਾ, ਇੱਕ ਫੁੱਟ ਬਾਹਰ ਰਹਿ ਗਿਆ ਵਾ, ਠੀਕ ਹੈ ਜੀ। ਤੇ ਇਹ ਸ਼ੈੱਡ ਜਿਹੜਾ ਵਾ ਇਹਦਾ ਉੱਡਣ ਦਾ ਕੋਈ ਚਾਂਸ ਨਹੀਂਗਾ। ਬਾਕੀ ਤੁਸੀਂ ਇਹ ਵੇਖੋ, ਜਿਹੜੀਆਂ ਕੁੰਡੀਆਂ ਵਾ ਨਾ, ਅਸੀਂ ਹਰ ਇੱਕ ਕੁੰਡੀ ਨੂੰ ਉਹਦੇ ਵਿੱਚ ਪਾ ਕੇ ਥੱਲਿਓਂ ਵੈਲਡਿੰਗ ਵੀ ਕਰ ਰਹੇ ਹਾਂ। ਵੈਲਡਿੰਗ ਕਰਨ ਦਾ ਕਾਰਨ ਸਾਡਾ ਇਹ ਆ ਕਿ ਕੀ ਹੁੰਦਾ ਵਾ ਕਿ ਜਦੋਂ ਕੋਈ ਹਵਾ ਹੁਵਾ ਜ਼ਿਆਦੀ ਆਉਂਦੀ ਆ ਨਾ, ਤੇ ਕੁੰਡੀਆਂ ਥੱਲਿਓਂ ਹਿੱਲ ਕੇ ਤੇ ਇੰਜ ਟੇਢੀਆਂ ਟੇਢੀਆਂ ਹੋ ਜਾਂਦੀਆਂ ਵਾ, ਤੇ ਇਹ ਨਾ ਤਾਂ ਟੇਢੀਆਂ ਹੋਣਗੀਆਂ ਤੇ ਨਾ ਇਹ ਢਿੱਲੀਆਂ ਹੋਣਗੀਆਂ ਉੱਪਰੋਂ, ਠੀਕ ਹੈ ਜੀ। ਬਾਕੀ ਜੇ ਕੋਈ ਤੁਹਾਨੂੰ ਇਸ ਤੋਂ ਇਲਾਵਾ ਸ਼ੈੱਡ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਤੇ ਫਿਰ ਮੈਨੂੰ ਕਮੈਂਟ 'ਚ ਤੁਸੀਂ ਪੁੱਛ ਸਕਦੇ ਜੇ। ਫਿਰ ਵੀ ਜੇ ਕਿਸੇ ਨੇ ਕੋਈ ਸ਼ੈੱਡ ਬਣਵਾਉਣਾ ਹੋਵੇ ਤਾਂ ਤਾਂ ਵੀ ਸਾਨੂੰ ਦੱਸ ਸਕਦੇ ਜੇ। ਜੇ ਕੋਈ ਤੁਹਾਡੇ ਮਨ 'ਚ ਹੋਰ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੋਵੇ ਕਿ ਵੀ ਆਪਾਂ ਕਿੰਨਾ ਵਾਇਆ ਪਾ ਸਕਦੇ ਹਾਂ ਸ਼ੈੱਡ ਦਾ, ਠੀਕ ਹੈ ਜੀ। ਵੀ ਜਿਵੇਂ ਵੇਖੋ ਆਹ ਹੁਣ ਇਹਦਾ ਹੈਗਾ ਵਾ ਐਨੂੰ ਇੱਧਰ ਲਿਆਓ, ਇਹਦਾ ਵਾਇਆ ਹੈਗਾ ਵਾ, ਇਹਦਾ ਵਾਇਆ ਵਾ ਪੈਂਤੀ ਫੁੱਟ ਦੇ ਲਾਗੇ ਬੰਨੇ ਆ ਜੀ ਵਾਇਆ ਦਾ, ਠੀਕ ਹੈ ਜੀ। ਪੈਂਤੀ ਬਾਈ ਸਤਾਈ ਬਣਦਾ ਵਾ ਇਹ, ਇਹ ਬੁਰਜੀ ਦੇ ਲੈ ਕੇ ਤੇ ਇੱਥੋਂ ਤੱਕ ਪੈਂਤੀ ਫੁੱਟ ਬਣਦਾ ਜੀ, ਠੀਕ ਹੈ ਜੀ। ਤੇ ਇਹ ਵੈਸੇ ਤੇ ਇੱਧਰ ਵਾਲਾ ਜਿਹੜਾ ਵਾ ਇਹ ਤਾਂ ਰੱਖਿਆ ਵਾ ਛੋਟਾ ਛੋਟਾ ਪਾਰਟ ਵੀ ਇਹਨਾਂ ਨੇ ਇੱਥੇ ਕੰਧ ਵਿੱਚ ਕੱਢ ਦੇਣੀ ਇੱਥੋਂ, ਤੇ ਇਹ ਤੂੜੀ ਵਾਸਤੇ ਇੱਕ ਵੱਖਰਾ ਛੋਟਾ ਜਿਹਾ ਰਹਿ ਜਾਣਾ ਵਾ, ਇਹ ਤਾਂ ਕਰਕੇ ਇੰਜ ਰੱਖਿਆ ਵਾ। ਤੇ ਜਿਹੜਾ ਇੱਧਰ ਵਾਲਾ ਵਾ ਇਹ ਕਹਿੰਦੇ ਸੀਗੇ ਵੀ ਜੇ ਅਸੀਂ ਇਹਦੇ ਵਿੱਚ ਬੁਰਜੀ ਇੱਕ ਹੋਰ ਦਿੰਨੇ ਆ ਤੇ ਇਹ ਸਾਡਾ ਛੋਟਾ ਰਹਿ ਜਾਣਾ ਵਾ ਸ਼ੈੱਡ ਦਾ ਗੇਟ, ਤੇ ਇਹਦੇ ਵਿੱਚ ਸਾਡੇ ਟਰਾਲੇ ਬੈਗ ਨਹੀਂ ਲੱਗਣੇ, ਇਹਨਾਂ ਨੇ ਫਸਲ ਦੇ ਟਰਾਲੇ ਡੱਕਣੇ ਹੁੰਦੇ ਇਹਦੇ ਵਿੱਚ, ਠੀਕ ਹੈ ਜੀ। ਬਾਕੀ ਜੇ ਕੋਈ ਹੋਰ ਤੁਹਾਨੂੰ ਕੋਈ ਵੀ ਇਸ ਬਾਰੇ ਚੀਜ਼ ਬਾਰੇ ਜਾਣਕਾਰੀ ਚਾਹੀਦੀ ਹੋਵੇ ਤੇ ਮੈਨੂੰ ਕਮੈਂਟ ਦੇ ਵਿੱਚ ਤੁਸੀਂ ਦੱਸਿਓ, ਮੈਂ ਤੁਹਾਨੂੰ ਉਹਦਾ ਵੀਡੀਓ ਪੂਰੀ ਬਣਾ ਕੇ ਪਾਊਂਗਾ, ਠੀਕ ਹੈ ਜੀ। ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ।